ਮੇਰਾ ਨਾਮ ਜੀ ਮੋਹੀ ਸ਼ਰਮਾ ਜੀ ਮੈਂ ਸਪੀਡ ਐਂਡ ਸਰਚ ਸਕਿਉਰਿਟੀ ਨੈਟਵਰਕ ਪ੍ਰਾਈਵੇਟ ਲਿਮਟਿਡ ਚੰਡੀਗੜ੍ਹ ਤੋਂ ਹਾਂ ਜੀ ਸਾਡੀ ਕੰਪਨੀ ਜਿਹੜੀ ਪਾਵਰੂਲ ਪ੍ਰੋਡਕਟ ਦੇ ਨਾਮ ਤੋਂ ਉਹਦੇ ਇੱਕ ਨਾ ਪਪਕੋਰਨ ਵਗੈਰਾ ਇਹ ਹੁੰਦੇ ਆ ਫਨ ਟਵਿਸਟ ਫਨ ਫਾਈਂਡ ਦੇ ਨਾਮ ਤੋਂ ਜਿਹਦੇ ਹੂਬ ਹੂਬ ਕਾਪੀ ਕਰਕੇ ਜਿਹੜਾ ਆ ਕਬੀਰ ট্রেਡਿੰਗ ਕੰਪਨੀ ਵਾਲਾ ਜਿਹੜਾ ਇੱਥੇ ਵੇਚ ਰਹੇ ਸੀਗੇ ਉਹ ਕਿੱਥੋਂ ਲੈਂਦਾ ਕਿੱਥੋਂ ਨਹੀਂ ਲੈਂਦਾ ਆਪਾਂ ਨੂੰ ਨਹੀਂ ਪਤਾ ਉਹ 1 ਟਵਿਸਟ ਦੇ ਨਾਮ ਤੋਂ ਜਿਹੜਾ ਹੈ ਮਾਰਕਾ ਹੂਬ ਹੂਬ ਸਾਡੀ ਕਾਪੀ ਜਿਹੜਾ ਪ੍ਰੋਡਕਟ ਨੂੰ ਕਾਪੀ ਕਰਕੇ ਜਿਹੜਾ ਹੈ ਮਾਰਕੀਟ ਤੇ ਸੇਲ ਕਰ ਰਿਆ ਸੀਗਾ ਉਹ ਸਾਨੂੰ ਪਤਾ ਲੱਗਾ ਤੇ ਆਪਾਂ ਐਸਪੀ ਸਾਹਿਬ ਕੋ ਗਏ ਉਤੋਂ ਆਪਣੀ ਇੱਕ ਜਿਹੜੀ ਕੰਪਲੇਂਟ ਲੈਟਰ ਮਾਰਕ ਕਰਵਾਈ ਥੈਨ ਆਪਾਂ ਥਾਣੇ ਆਏ ਤੇ ਸੈਕਟਰ ਸਾਹਿਬ ਨੇ ਹੜਨਾ ਬਹੁਤ ਕੋਪਰੇਟ ਕੀਤਾ ਤੇ ਜਿਹੜੀ ਆ ਉਹ ਅੱਜ ਸਾਰੀ ਤਸਦੀਕ ਕਰਕੇ ਉਹਨਾਂ ਨੇ ਐਫ ਆਰ ਨੂੰ ਲਾਂਚ ਕਰ ਦਿੱਤਾ ਜੀ ਹਾਂ ਜੀ ਇਹ ਨਕਲੀ ਮਾਲ ਫੜਿਆ ਵੀ ਕਿਦਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਇਹ ਇਹ ਹੈਗੀ ਕਬੀਰ ਟਰੇਡਿੰਗ ਕੰਪਨੀ ਇਹਦੇ ਉਹਨਰੇ ਮਹਾਜਨ ਅਜੇ ਮਹਾਜਨ ਸ਼ਾਇਦ ਨੇ ਵੀ 1400 ਪੈਕੇਟ ਆ ਜੀ ਹਾਂਜੀ ਤੁਹਾਨੂੰ ਜੀ ਇਹ ਇਨਫੋਰਮੇਸ਼ਨ ਹੁੰਦੀ ਹੈ ਕਿ ਕੰਪਨੀ ਦੇ ਮਤਲਬ ਸੋਰਸ ਹੁੰਦੇ ਆ ਜੀ ਹਾਂਜੀ ਉਹ ਤੁਹਾਡੀ ਕੰਪਨੀ ਦੇ ਨਾਮ ਤੇ ਜਿਹੜਾ ਨਕਲੀ ਮਾਲ ਜਿਹੜਾ ਵਿਕ ਰਿਹਾ ਹਾਂਜੀ ਹਾਂਜੀ ਉਹਦਾ ਬਿਲਕੁਲ ਕਾਪੀ ਕਰਕੇ ਉਹਨੂੰ ਜਿਹੜਾ ਆ ਜਾਲੀ ਮਤਲਬ ਬਣਾ ਕੇ ਜਿਹੜੇ ਵੇਚ ਰਹੇ ਨੇ ਇਹ ਭਾਈ ਲੋਕਲ ਤਿਆਰ ਹੁੰਦਾ ਲੱਗਦਾ ਜਾਂ ਬਾਹਰ ਹੋ ਰਿਹਾ ਇਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਆ ਇਹ ਤੇ ਉਹਨਾਂ ਦਾ ਆ ਜੀ ਐਸ ਐਚਓ ਸਾਹਿਬ ਆਪ ਖੁਦ ਮਤਲਬ ਉਹਨੂੰ ਫਾਈਂਡ ਕਰਨਗੇ ਹਾਂਜੀ ਹਾਂਜੀ ਏਰੀ ਇਹਨਾਂ ਨੇ ਮਤਲਬ ਜਿਹਦੇ ਕੋਲ ਮਾਲ ਆਇਆ ਜਿਹਦੇ ਕੋਲ ਅੱਗੇ ਲਿਆ ਉਹਨੂੰ ਸਭ ਨੂੰ ਇਹ ਲੈ ਕੇ ਆਉਣਗੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਹਾਂ ਜੀ ਕੀ ਨਾਮ ਆ ਜੀ ਮੇਰਾ ਨਾਮ ਮੋਹਿਤ ਸ਼ਰਮਾ ਜੀ ਕੰਪਨੀ ਦਾ ਨਾਮ ਹੈ ਜੀ ਸਪੀਡ ਸਰਚ ਐਂਡ ਸਕਿਉਰਿਟੀ ਨੈਟਵਰਕ ਪ੍ਰਾਈਵੇਟ ਲਿਮਟਿਡ